ਚੰਡੀਗੜ੍ਹ ਦੇ ਵਿੱਚ ਠੰਡ ਜਿਹੜੀ ਹੈ ਵੱਧ ਗਈ ਹੈ, ਕੜਾਕੇ ਦੀ ਸਰਦੀ ਚੱਲ ਰਹੀ ਹੈ ਤੇ ਅੱਜ ਚੰਡੀਗੜ੍ਹ ਦਾ ਵੱਧ ਤੋਂ ਵੱਧ ਤਾਪਮਾਨ 11 ਡਿਗਰੀ ਸੈਲਸੀਅਸ ਤੱਕ ਡਿੱਗ ਪਿਆ ਹੈ, ਜੋ ਕਿ ਪੰਜਾਬ ਦੀਆਂ ਕਈ ਥਾਵਾਂ ਦੇ ਨਾਲੋਂ ਘੱਟ ਹੈ। ਦੱਸਦੇ ਕਿ ਅਜਿਹੀ ਸਥਿਤੀ ਦੇ ਵਿੱਚ ਚੰਡੀਗੜ੍ਹ ਦੀ ਜਿਹੜੀ ਸੁਖਨਾ ਝੀਲ ਹੈ, ਉਸ ਦੇ ਆਕਰਸ਼ਣ ਬਰਕਰਾਰ ਹੈ। ਠੰਡ ਦੇ ਬਾਵਜੂਦ ਸੁਖਨਾ ਝੀਲ ਤੇ ਜਿਹੜੇ ਨੇ ਲੋਕ ਕਾਫੀ ਜ਼ਿਆਦਾ ਆ ਰਹੇ ਨੇ।
ਸਰਦੀ ਦੇ ਸਿਤਮ ਦੇ ਦੌਰਾਨ ਅਕਸਰ ਪਾਣੀ ਵੀ ਲੋਕਾਂ ਨੂੰ ਡਰਾਵਣਾ ਲੱਗਦਾ ਹੈ, ਪਰੰਤੂ ਚੰਡੀਗੜ੍ਹ ਦੀ ਸੁਖਨਾ ਲੇਕ ਦਾ ਆਕਰਸ਼ਣ ਇੰਨਾ ਹੈ ਕਿ ਸਰਦੀ ਦੇ ਇਸ ਸਿਤਮ ਦੇ ਵਿੱਚ ਵੀ ਸੁਖਨਾ ਲੇਕ ਦੀ ਰੌਣਕ ਘੱਟ ਨਹੀਂ ਹੋਈ। ਤੁਸੀਂ ਇਸ ਵੇਲੇ ਸੁਖਨਾ ਲੇਕ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਸੁਖਨਾ ਲੇਕ ਦੇ ਉੱਤੇ ਘੁੰਮਣ ਆਏ ਹੋਏ ਨੇ। ਹਾਲਾਂਕਿ ਸਰਦੀ ਜਿਹੜੀ ਹੈਗੀ ਹੈ ਜਾਂ ਮੌਸਮ ਜਿਹੜਾ ਹੈਗਾ ਉਹ ਲੋਕਾਂ ਨੂੰ ਬਿਨਾਂ ਕੰਮ ਤੋਂ ਘਰ ਤੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦੇ ਰਿਹਾ, ਪਰੰਤੂ ਕਿਉਂਕਿ ਕਿਹਾ ਜਾਂਦਾ ਹੈ ਕਿ ਸੁਖਨਾ ਲੇਕ ਜਿਹੜੀ ਹੈਗੀ ਹੈ ਚੰਡੀਗੜ੍ਹ ਦੀ, ਇਹ ਦੂਰੋਂ ਦੂਰੋਂ ਲੋਕਾਂ ਨੂੰ ਬੁਲਾਉਂਦੀ ਹੈ ਤੇ ਇਸ ਦੀ ਗਵਾਹੀ ਜਿਹੜੀ ਹੈਗੀ ਹੈ ਇਸ ਮੌਸਮ ਵਿੱਚ ਵੀ ਤੁਹਾਨੂੰ ਸਾਫ਼ ਵੇਖਣ ਨੂੰ ਮਿਲ ਰਹੀ ਹੋਵੇਗੀ। ਬਹੁਤ ਸਾਰੇ ਲੋਕ ਜਿਹੜੇ ਹੈਗੇ ਤੁਸੀਂ ਵੇਖ ਸਕਦੇ ਹੋ ਕਿ ਬੋਟਿੰਗ ਕਰ ਰਹੇ ਨੇ ਸੁਖਨਾ ਲੇਕ ਦੇ ਵਿੱਚ। ਹਾਲਾਂਕਿ ਪਾਣੀ ਤੋਂ ਲੋਕਾਂ ਨੂੰ ਇਸ ਸਰਦੀ ਦੇ ਮੌਸਮ ਦੇ ਵਿੱਚ ਕਾਫੀ ਡਰ ਜਿਹੜਾ ਹੈਗਾ ਉਹ ਲੱਗਦਾ ਹੈ, ਪਰੰਤੂ ਤੁਸੀਂ ਇਸ ਵੇਲੇ ਤਸਵੀਰਾਂ ਸੁਖਨਾ ਲੇਕ ਦੀਆਂ ਵੇਖ ਰਹੇ ਹੋ, ਜਿੱਥੇ ਕਾਫੀ ਲੋਕ ਜਿਹੜੇ ਹੈਗੇ ਨੇ ਉਹ ਬੋਟਿੰਗ ਕਰ ਰਹੇ ਨੇ ਤੇ ਲੇਕ ਦੇ ਕੰਢੇ ਤੇ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਇਕੱਠਾ ਹੋਏ ਹੋਏ ਨੇ। ਜੇ ਟੈਂਪਰੇਚਰ ਦੀ ਗੱਲ ਕਰੀਏ ਤਾਂ ਅੱਜ ਚੰਡੀਗੜ੍ਹ ਦਾ ਟੈਂਪਰੇਚਰ ਜਿਹੜਾ ਹੈਗਾ ਮੈਕਸਿਮਮ 11 ਡਿਗਰੀ ਬਣਿਆ ਹੋਇਆ ਹੈ, ਜਿਹੜਾ ਪੰਜਾਬ ਦੇ ਵੀ ਕਈ ਸਥਾਨਾਂ ਤੋਂ ਘੱਟ ਹੈ। ਯਾਨੀ ਕਿ ਸਰਦੀ ਜਿਹੜੀ ਹੈਗੀ ਹੈ ਹੁਣ ਪੀਕ ਤੇ ਜਾ ਰਹੀ ਹੈ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਇਸ ਸਰਦੀ ਇਹ ਹਿਦਾਇਤ ਕਰ ਰਹੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਕੈਦ ਰਹੋ, ਬਿਨਾਂ ਕੰਮ ਤੋਂ ਘਰਾਂ ਤੋਂ ਨਾ ਨਿਕਲੋ। ਪਰੰਤੂ ਜਦੋਂ ਜਦੋਂ ਵੀ ਸਮਾਂ ਮਿਲਦਾ ਹੈ ਚੰਡੀਗੜ੍ਹ ਦੀ ਸੁਖਨਾ ਲੇਕ ਦੇ ਉੱਤੇ ਘੁੰਮਣ ਦਾ, ਤਾਂ ਲੋਕ ਕਿਸੇ ਵੀ ਤਰ੍ਹਾਂ ਦੇ ਮੌਸਮ ਦੀ ਕੋਈ ਪਰਵਾਹ ਨਹੀਂ ਕਰਦੇ ਤੇ ਇੱਥੇ ਆ ਕੇ ਰੌਣਕ ਵਧਾਉਂਦੇ ਨੇ। ਤੁਸੀਂ ਵੇਖ ਸਕਦੇ ਹੋ ਕਿ ਸਰ ਸਰਦੀ ਬਹੁਤ ਹੈ ਤੇ ਪਾਣੀ ਦੇ ਨੇੜੇ ਕਿੱਦਾਂ ਲੱਗ ਰਿਹਾ ਹੈ, ਮਜ਼ਾ ਆ ਰਿਹਾ?
ਪੂਰਾ ਫੁੱਲ ਮਜ਼ਾ ਆ ਰਿਹਾ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਨਾਭੇ ਤੋਂ ਜੀ।
ਨਾਭੇ ਤੋਂ। ਪੰਜਾਬ ਵੀ ਕਾਫੀ ਠੰਡਾ ਹੈ, ਪੰਜਾਬ ਦੇ ਵੀ ਕਈ ਇਲਾਕੇ ਜਿਹੜੇ ਕਾਫੀ ਠੰਡੇ ਨੇ। ਸਰ ਕਿੱਦਾਂ ਲੱਗ ਰਿਹਾ ਹੈ?
ਬਹੁਤ ਵਧੀਆ ਫੀਲ ਹੋ ਰਿਹਾ ਸਾਨੂੰ ਇੱਥੇ ਆ ਕੇ ਜੀ। ਹਾਂਜੀ, ਹਾਂ, ਫੁੱਲ ਇੰਜੋਏ ਜੀ।
ਇੰਜੋਏ ਕਰ ਰਹੇ ਹੋ? ਠੰਡ ਤਾਂ ਨਹੀਂ ਲੱਗ ਰਹੀ ਸਰ?
ਨਹੀਂ ਯਾਰ, ਰਾਤ ਫੁੱਲ ਇੰਜੋਏ ਕਰਿਆ, ਹੁਣ ਵੀ ਕਰ ਰਹੇ ਆ, ਕੋਈ ਚੱਕਰ।
ਹੁਣ ਬੋਟਿੰਗ ਵੀ ਕੀਤੀ?
ਨਹੀਂ, ਅਜੇ ਕਰਨੀ ਆ, ਅਜੇ ਥੋੜਾ ਜਿਹਾ।
ਪਾਣੀ ਤੋਂ ਡਰ ਲੱਗਦਾ ਹੈ ਲੋਕਾਂ ਨੂੰ ਠੰਡ ਦੇ ਵਿੱਚ, ਪਰੰਤੂ ਤੁਸੀਂ ਸਾਰੇ ਇੱਥੇ ਜਮ੍ਹਾਂ ਹੋ।
ਨਹੀਂ, ਐਸੀ ਤਾਂ ਕੋਈ ਦਿੱਕਤ ਨਹੀਂ, ਬਸ ਅਸੀਂ ਪਲੈਨਿੰਗ ਬਣਾ ਰਹੇ ਹਾਂ ਕਿ ਸੋਚ ਰਹੇ ਹਾਂ ਵੀ ਹਾਂ ਵੋਟਿੰਗ ਕਰੀਏ, ਦੇਖਦੇ ਹਾਂ ਕਿ ਵਿੱਚ ਕਿੰਨਾ ਮਜ਼ਾ ਆਉਂਦਾ ਹੈ।
ਵੈਸੇ ਵੀ ਸ਼ੇਰ ਦਿਲ ਹੁੰਦੇ ਆ। ਤੁਸੀਂ ਵੇਖ ਸਕਦੇ ਹੋ ਕਿ ਲੋਕੀ ਜਿਹੜੇ ਹੈਗੇ ਨੇ ਉਹ ਇੱਥੇ ਬੋਟਿੰਗ ਦਾ ਵੀ ਮਜ਼ਾ ਲੈ ਰਹੇ ਨੇ ਤੇ ਇੱਥੇ ਲੇਕ ਦੇ ਕੰਢੇ ਬਹਿ ਕੇ ਕਿਤੇ ਨਾ ਕਿਤੇ ਇੰਜੋਏ ਜਿਹੜਾ ਹੈਗਾ ਉਹ ਮੌਸਮ ਨੂੰ ਵੀ ਕਰ ਰਹੇ ਨੇ। ਕੈਮਰਾਮੈਨ ਅਮਿਤ ਵਾਲੀਆ ਦੇ ਨਾਲ ਕੁਲਵੀਰ ਦੀਵਾਨ, indianews.